ਗੁਰੂ ਸਾਹਿਬ ਜੀ ਨੇ ਸਾਨੂੰ ਗੁਰਬਾਣੀ ਦੇ ਅੰਦਰ ਵਾਰ-ਵਾਰ ਅਰਦਾਸ ਕਰਨ ਦੀ ਪ੍ਰੇਰਣਾ ਕੀਤੀ ਹੈ। ਬਾਣੀ ਵਿੱਚ ਬਕਾਇਦਾ ਸ਼ਬਦ ਵੀ ਲਿਖੇ ਨੇ, ਜੀਅ ਕੀ ਬਿਰਥਾ ਹੋਇ ਸੋ ਗੁਰ ਪੈ ਅਰਦਾਸ ਕਰ, ਛੋਡ ਸਿਆਣਪ ਸਗਲ ਮਨ ਤਨ ਅਰਪ ਧਰ। ਕਿਉਂਕਿ ਅਰਦਾਸ ਇੱਕ ਐਸਾ ਮਹਾਨ ਕਰਮ ਹੈ, ਜੇਕਰ ਗੁਰੂ ਕਾ ਸਿੱਖ ਗੁਰੂ ਚਰਨਾਂ ਵਿੱਚ ਅਰਦਾਸ ਕਰਦਾ ਹੈ ਤੇ ਇਹ ਅਰਦਾਸ ਸਾਨੂੰ ਸਾਡੇ ਕੀਤੇ ਹੋਏ ਕਰਮ ਤੋਂ ਵੀ ਕਈ ਗੁਣਾ ਵੱਧ ਫਲ ਜਿਹੜਾ ਹੈ ਉਹ ਦਿੰਦੀ ਹੈ। ਕਿਵੇਂ ਦਿੰਦੀ ਹੈ? ਸਾਡੇ ਇਤਿਹਾਸ ਵਿੱਚ ਇੱਕ ਬੜੀ ਪਿਆਰੀ ਵਾਰਤਾ ਹੈ। ਇੱਕ ਵਾਰ ਇੱਕ ਸਿੱਖ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਚਰਨਾਂ ਵਿੱਚ ਬੇਨਤੀ ਕੀਤੀ, ਗਰੀਬ ਨਵਾਜ ਜੀਓ, ਅਸੀਂ ਜੀਵ ਸੰਸਾਰ ਦੇ ਅੰਦਰ ਆਪਣੇ ਹੀ ਕੀਤੇ ਹੋਏ ਕਰਮਾਂ ਦਾ ਦੁੱਖ ਸੁੱਖ ਫਲ ਭੋਗਦੇ ਹਾਂ, ਫਿਰ ਸਾਨੂੰ ਅਰਦਾਸ ਦੀ ਕੀ ਲੋੜ ਹੈ? ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਅਰਦਾਸ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਕੀਤੇ ਹੋਏ ਕਰਮ ਸਾਨੂੰ ਕੇਵਲ ਤੇ ਕੇਵਲ ਦੁੱਖ ਤੇ ਸੁੱਖ ਦਾ ਫਲ ਦਿੰਦੇ ਨੇ, ਪਰੰਤੂ ਜੇਕਰ ਅਰਦਾਸ ਕੀਤੀ ਜਾਵੇ ਤੇ ਉਹ ਫਲ ਕਈ ਸੌ ਗੁਣਾ ਵੱਧ ਜਾਂਦਾ ਹੈ। ਜਿਵੇਂ ਇੱਕ ਉਦਾਹਰਨ ਦਿੱਤਾ ਕਿ ਇੱਕ ਮਨੁੱਖ ਸਾਰਾ ਦਿਨ ਕਿਤੇ ਮਜ਼ਦੂਰੀ ਕਰਦਾ ਹੈ ਤੇ ਮਜ਼ਦੂਰੀ ਦੀ ਜਿਤਨੀ ਵੀ ਉਹਦੀ ਰਕਮ ਹੈ, ਕੋਈ 200, 400, 500 ਰੁਪਈਆ ਉਸ ਨੂੰ ਸ਼ਾਮਾਂ ਨੂੰ ਉਹਦੇ ਮਾਲਕ ਤੋਂ ਮਿਲਦੀ ਹੈ। ਪਰੰਤੂ ਜੇ ਕਿਧਰੇ ਮਜ਼ਦੂਰ ਆਪਣੇ ਮਾਲਕ ਦੇ ਅੱਗੇ ਦੀਨ ਹੋ ਕੇ ਬੇਨਤੀ ਕਰੇ ਕਿ ਮੈਨੂੰ ਇਸ ਤੋਂ ਕਈ ਕੁਝ ਵੱਧ ਕੇ ਲੋੜ ਹੈ, ਕਿ ਅੱਗੋਂ ਮਾਲਕ ਕਿਰਪਾਲੂ ਹੋਵੇ, ਜਿਵੇਂ ਸਾਡਾ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦਿਆਲੂ ਦਾਤਾ ਹੈ, ਮਾਲਕ ਦਾ ਜਿਹੜਾ ਸੁਭਾਅ ਹੈ ਉਹ ਕਿਰਪਾਲੂ ਹੋਵੇ, ਤੇ ਫਿਰ ਉਹ ਉਸ ਦੀ ਦਿਹਾੜੀ ਤੇ ਉਸ ਦੀ ਰਕਮ ਵੱਲ ਨਹੀਂ ਦੇਖੇਗਾ, ਉਹ ਕਈ ਵਾਰ ਉਸ ਦੀ ਦਿਹਾੜੀ ਤੋਂ ਵੀ 10 ਗੁਣਾ ਉਹਦੇ ਹੱਥ ਵਿੱਚ ਰੱਖ ਦੇਵੇਗਾ। ਠੀਕ ਇਸੇ ਤਰ੍ਹਾਂ ਜਦੋਂ ਇੱਕ ਸਿੱਖ ਆਪਣਾ ਸਭ ਕੁਝ ਭਾਵ ਗੁਰੂ ਚਰਨਾਂ ਵਿੱਚ ਸਮਰਪਿਤ ਕਰਕੇ ਅਰਦਾਸ ਕਰਦਾ ਹੈ, ਤੇ ਫਿਰ ਮਾਲਕ ਵੀ ਕਈ ਵਾਰ ਉਹਦੇ ਕਰਮਾਂ ਨੂੰ ਨਾ ਵੇਖ ਕਰਕੇ ਉਹਦੇ ਜਿਹੜੇ ਭੰਡਾਰ ਨੇ ਉਹ ਬੇਅੰਤ ਦਾਤਾਂ ਦੇ ਨਾਲ ਭਰ ਦਿੰਦਾ ਹੈ। ਇਸ ਲਈ ਬਹੁਤ ਜ਼ਰੂਰੀ ਹੈ, ਦੁਇਕੜ ਜੋੜ ਕਰੂੰ ਅਰਦਾਸ, ਤੁਧ ਭਾਵੈ ਤਉ ਆਣੈ ਰਾਸ।